ਪੁਲਾੜ ਯਾਤਰੀ ਆਪਣੀ ਜਾਨ ਦਾ ਖਤਰਾ ਮੁੱਲ ਲੈ ਕੇ ਪੁਲਾੜ ਤੇ ਯਾਤਰਾ ਤੇ ਨਿਕਲਦੇ ਹਨ। ਉਹਨਾਂ ਦਾ ਸਿਰਫ ਇੱਕ ਹੀ ਮਿਸ਼ਨ ਹੁੰਦਾ ਹੈ, ਨਵੀਆਂ-ਨਵੀਆਂ ਖੋਜਾਂ ਕਰਨਾ ਅਤੇ ਦੇਸ਼ ਦੀ ਤਰੱਕੀ ਅਤੇ ਵਿਕਾਸ ਵਿੱਚ ਆਪਣਾ ਯੋਗਦਾਨ ਦੇਣਾ। ਸੁਨੀਤਾ ਵਿਲੀਅਮ ਇੱਕ ਭਾਰਤੀ ਮੂਲ ਦੀ ਨਾਸਾ ਦੀ ਐਸਟ੍ਰੋਨੌਟ ਹੈ, ਜੋ ਕਿ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਸਟਾਰਲਾਈਨਰ ਨਾਮਕ ਸਪੇਸਕ੍ਰਾਫਟ ਵਿੱਚ ਪੁਲਾੜ ਮਿਸ਼ਨ ਤੇ ਗਈ ਸੀ, ਜੋ ਕਿ ਹਲੇ ਤੱਕ ਵੀ ਅੰਤਰਿਕਸ਼ ਵਿੱਚ ਫਸੀ ਹੋਈ ਹੈ। ਐਸਟ੍ਰੋਨੌਟ ਸੁਨੀਤਾ ਵਿਲੀਅਮ ਅਤੇ ਉਸਦੇ ਸਾਥੀ ਬੁਸ਼ ਵਿਲਮੋਰ ਨੂੰ ਪੁਲਾੜ ਸਟੇਸ਼ਨ ਤੇ ਲੈ ਕੇ ਜਾਣ ਵਾਲਾ ਸਪੇਸਕ੍ਰਾਫਟ ਤਿੰਨ ਮਹੀਨਿਆਂ ਬਾਅਦ ਧਰਤੀ ਤੇ ਸੁਰੱਖਿਅਤ ਉਤਰਿਆ ਹੈ। ਇਸ ਦੀ ਲੈਂਡਿੰਗ ਤਿੰਨ ਵੱਡੇ ਪੈਰਾਸ਼ੂਟ ਦੀ ਏਅਰਬੈਗਸ ਦੀ ਮਦਦ ਨਾਲ ਹੋਈ। ਸਪੇਸਕ੍ਰਾਫਟ ਭਾਰਤੀ ਸਮੇਂ ਮੁਤਾਬਿਕ ਸਵੇਰੇ ਤਿੰਨ ਵੱਜ ਕੇ ਤੀਹ ਮਿੰਟ ਤੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ I S S ਤੋਂ ਵੱਖ ਹੋਇਆ ਅਤੇ ਉਸ ਨੂੰ ਧਰਤੀ ਤੇ ਪਹੁੰਚਣ ਲਈ ਲਗਭਗ ਛੇ ਘੰਟੇ ਲੱਗ ਗਏ। ਸਟਾਰਲਾਈਨਰ ਸਵੇਰੇ ਨੌ ਵੱਜ ਕੇ ਪੰਦਰਾਂ ਮਿੰਟ ਤੇ ਧਰਤੀ ਦੇ ਵਾਯੂਮੰਡਲ ਵਿੱਚ ਦਾਖਲ ਹੋਇਆ। ਉਦੋਂ ਉਸ ਦੀ ਰਫ਼ਤਾਰ ਦੋ ਹਜ਼ਾਰ ਸੱਤ ਸੌ ਪੈਂਤੀ ਕਿਲੋਮੀਟਰ ਪ੍ਰਤੀ ਘੰਟਾ ਸੀ। ਇਹ ਸਵੇਰੇ ਨੌ ਵੱਜ ਕੇ ਬੱਤੀ ਮਿੰਟ ਤੇ ਅਮਰੀਕਾ ਦੇ ਨਿਊ ਮੈਕਸੀਕੋ ਦੇ ਵਾਈਟ ਸੈਂਡ ਸਪੇਸ ਹਾਰਬਰ ਰੇਗਿਸਤਾਨ ਤੇ ਉਤਰਿਆ। ਦੱਸ ਦਈਏ ਕਿ ਬੋਇੰਗ ਕੰਪਨੀ ਨੇ ਨਾਸਾ ਦੇ ਨਾਲ ਮਿਲ ਕੇ ਇਹ ਸਪੇਸਕ੍ਰਾਫਟ ਬਣਾਇਆ ਸੀ। ਪੰਜ ਜੂਨ ਨੂੰ ਸੁਨੀਤਾ ਅਤੇ ਉਸਦੇ ਸਾਥੀ ਬੁਚ ਨੇ I S S ਸਿਰਫ ਅੱਠ ਦਿਨਾਂ ਦੇ ਮਿਸ਼ਨ ਤੇ ਗਏ ਸਨ, ਪਰ ਤਕਨੀਕੀ ਖਰਾਬੀ ਕਾਰਨ ਇਸ ਦੀ ਵਾਪਸੀ ਟਾਲਣੀ ਪਈ। ਹੁਣ ਇਹ ਸਪੇਸਕ੍ਰਾਫਟ ਬਿਨਾਂ ਕਿਸੇ ਕਰੂ ਦੇ ਧਰਤੀ ਤੇ ਪਰਤ ਆਇਆ ਹੈ। ਦੱਸਣਯੋਗ ਹੈ ਕਿ ਪੰਜ ਜੂਨ ਨੂੰ ਸੁਨੀਤਾ ਸਟਾਰਲਾਈਨਰ ਨਾਮਕ ਸਪੇਸਕ੍ਰਾਫਟ ਵਿੱਚ ਪੁਲਾੜ ਮਿਸ਼ਨ ਤੇ ਗਈ ਸੀ। ਇਹ ਅਮਰੀਕੀ ਜਹਾਜ਼ ਕੰਪਨੀ ਬੋਇੰਗ ਅਤੇ ਨਾਸਾ ਦਾ ਸਾਂਝਾ ਕਰੂ ਫਲਾਈਟ ਟੈਸਟ ਮਿਸ਼ਨ ਸੀ। ਇਸ ਵਿੱਚ ਸੁਨੀਤਾ ਸਪੇਸਕ੍ਰਾਫਟ ਦੀ ਪਾਇਲਟ ਸੀ ਅਤੇ ਉਸ ਦੇ ਨਾਲ ਬੁਸ਼ ਵਿਲਮੋਰ ਇਸ ਮਿਸ਼ਨ ਦੇ ਕਮਾਂਡਰ ਸਨ। ਦੋਵਾਂ ਨੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ 'ਚ ਅੱਠ ਦਿਨ ਰੁਕਣ ਤੋਂ ਬਾਅਦ ਧਰਤੀ ਤੇ ਪਰਤਣਾ ਸੀ, ਪਰ ਸਪੇਸਕ੍ਰਾਫਟ 'ਚ ਤਕਨੀਕੀ ਖਰਾਬੀ ਅਤੇ ਹੀਲੀਅਮ ਗੈਸ ਲੀਕ ਹੋਣ ਕਾਰਨ ਸੁਨੀਤਾ ਉੱਥੇ ਫਸ ਗਈ। ਇੱਕ ਰਿਪੋਰਟ ਮੁਤਾਬਕ ਨਾਸਾ ਨੇ ਸਟਾਰਲਾਈਨਰ ਦੀ ਵਾਪਸੀ ਅਤੇ ਇਸ ਨਾਲ ਜੁੜੇ ਅਪਡੇਟਸ ਨੂੰ ਲੈ ਕੇ ਸਵੇਰੇ ਗਿਆਰਾਂ ਵਜੇ ਪ੍ਰੈਸ ਕਾਨਫਰੰਸ ਕੀਤੀ। ਇਸ ਵਿੱਚ ਬੋਇੰਗ ਦਾ ਇੱਕ ਵੀ ਪ੍ਰਤੀਨਿਧੀ ਮੌਜੂਦ ਨਹੀਂ ਸੀ। ਚੌਵੀ ਅਗਸਤ ਨੂੰ ਨਾਸਾ ਨੇ ਸੁਨੀਤਾ ਵਿਲੀਅਮ ਦੀ ਵਾਪਸੀ ਲਈ ਬੋਇੰਗ ਦੇ ਪੁਲਾੜ ਯਾਨ ਸਟਾਰਲਾਈਨਰ ਨੂੰ ਅਸੁਰੱਖਿਅਤ ਕਰਾਰ ਦਿੱਤਾ ਸੀ। ਨਾਸਾ ਦੇ ਮੈਨੇਜਰ ਸਟੀਵ ਸਟੀਚ ਨੇ ਕਿਹਾ ਕਿ ਸਟਾਰਲਾਈਨਰ ਨੇ ਚੰਗੀ ਲੈਂਡਿੰਗ ਕੀਤੀ ਹੈ। ਭਾਵੇਂ ਨਾਸਾ ਅਤੇ ਬੋਇੰਗ ਵਿਚਕਾਰ ਸਮੱਸਿਆਵਾਂ ਹਨ, ਪਰ ਦੋਵੇਂ ਸਾਂਝੇ ਤੌਰ ਤੇ ਸਟਾਰਲਾਈਨਰ ਦੀ ਜਾਂਚ ਕਰਨਗੇ ਤਾਂ ਕਿ ਪਤਾ ਲਗਾਇਆ ਜਾ ਸਕੇ ਸਟਾਰਲਾਈਨਰ ਦੇ ਪ੍ਰੋਪਲਸ਼ਨ ਸਿਸਟਮ ਵਿੱਚ ਕੀ ਖਰਾਬੀ ਹੈ ਤੇ ਹੀਲੀਅਮ ਦਾ ਲੀਕ ਦਾ ਕੀ ਕਾਰਨ ਹੈ। ਇਸ ਮਿਸ਼ਨ ਦਾ ਮੁੱਖ ਉਦੇਸ਼ ਪੁਲਾੜ ਯਾਤਰੀਆਂ ਨੂੰ ਪੁਲਾੜ ਸਟੇਸ਼ਨ ਤੱਕ ਲਿਜਾਣ ਅਤੇ ਉਹਨਾਂ ਨੂੰ ਵਾਪਸ ਲਿਆਉਣ ਦੀ ਸਪੇਸ ਕਰਾਫਟ ਦੀ ਸਮਰੱਥਾ ਨੂੰ ਟੈਸਟ ਕਰਨਾ ਸੀ। ਪੁਲਾੜ ਯਾਤਰੀਆਂ ਨੂੰ ਵੀ ਪੁਲਾੜ ਸਟੇਸ਼ਨ ਤੇ ਅੱਠ ਦਿਨਾਂ 'ਚ ਖੋਜ ਅਤੇ ਕਈ ਪ੍ਰਯੋਗ ਕਰਨੇ ਸਨ। ਸੁਨੀਤਾ ਅਤੇ ਵਿਲਮੋਰ ਪਹਿਲੇ ਪੁਲਾੜ ਯਾਤਰੀ ਸਨ ਜਿਨ੍ਹਾਂ ਨੂੰ ਐਟਲਸ ਵੀ ਰਾਕੇਟ ਰਾਹੀਂ ਪੁਲਾੜ ਯਾਤਰਾ ਤੇ ਭੇਜਿਆ ਗਿਆ ਸੀ। ਇਸ ਮਿਸ਼ਨ ਦੌਰਾਨ ਉਸ ਨੂੰ ਪੁਲਾੜ ਯਾਨ ਨੂੰ ਹੱਥੀਂ ਉਡਾਉਣਾ ਪਿਆ। ਫਲਾਈਟ ਟੈਸਟ ਨਾਲ ਜੁੜੇ ਕਈ ਉਦੇਸ਼ ਵੀ ਪੂਰੇ ਕੀਤੇ ਜਾਣੇ ਸਨ। ਪੁਲਾੜ ਯਾਤਰੀ ਸੁਨੀਤਾ ਵਿਲੀਅਮਸ ਦੋ ਮਹੀਨਿਆਂ ਤੋਂ ਵੱਧ ਸਮੇਂ ਬਾਅਦ ਵੀ ਪੁਲਾੜ ਵਿੱਚ ਫਸੀ ਹੋਈ ਹੈ। ਹੁਣ ਉਸ ਦੀ ਵਾਪਸੀ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਹੋਵੇਗੀ। ਇਸ ਸਮੇਂ ਦੌਰਾਨ ਉਹ ਪੁਲਾੜ ਵਿੱਚ ਲਗਭਗ ਦੋ ਸੌ ਪੰਜਾਹ ਦਿਨ ਬਿਤਾਏ ਹੋਣਗੇ। ਉਸ ਲੰਬੇ ਸਮੇਂ ਤੱਕ ਪੁਲਾੜ ਵਿੱਚ ਰਹਿਣ ਕਾਰਨ ਉਸ ਦੇ ਸਰੀਰ ਵਿੱਚ, ਅੱਖਾਂ ਅਤੇ ਡੀਐਨਏ ਵਿੱਚ ਕਈ ਬਦਲਾਅ ਦੇਖਣ ਨੂੰ ਮਿਲਣਗੇ। ਸੁਨੀਤਾ ਵਿਲੀਅਮ ਦੀ ਧਰਤੀ ਤੇ ਵਾਪਸੀ ਕਰਾਉਣ ਵਿੱਚ ਨਾਸਾ ਕਦੋਂ ਤੱਕ ਕਾਮਯਾਬ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।